ਇਕ ਕੋਰੀ ਦਰਸ਼ਨ ਦੀ ਜੈ ਇਕ ਕੋਰੀ ਦਰਸ਼ਨ ਦੀ ਜੈ ਇਕ ਕੋਰੀ ਦਰਸ਼ਨ ਦੀ ਚਰਨ ਇਕ ਕੋਰੀ ਦਰਸ਼ਨ ਦੀ ਜੈ ਇਸ ਤਸਵੀਰ ਇਸ ਰਸ ਘੜੀ ਉਤਾਰੇ ਇਕ ਕੋਰੀ ਸੁੱਤੇ ਯਾਰੇ ਸਿਧਰੀ ਉਤਾਰੇ ਇੱਕ ਓਰੀ ਕਰਸ਼ਨ ਦੀਜੈ ਓਰੀ ਦਰਸ਼ਨ ਦੀਜੈ ਇੱਕ ਥੋਰੀ ਕਰਸ਼ਨ ਦੀਜੈ ਇੱਕ ਥੋਰੀ ਦਰਸ਼ਨ ਦੀਜੈ ਇੱਕ ਥੋਰੀ ਦਰਸ਼ਨ ਦੀਜੈ ਇੱਕ ਥੋਰੀ ਦਰਸ਼ਨ ਦੀਜੈ हर कृष्ण ते आई जिथे सब दुख जहादर सो नए सहा दाह सी गुरू गोबिंद साहिब जी सब थाई हुय सादशाह जी जोत श्री गुरू ग्रंथ साहिब जी पाठ ਦੀ ਦਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪੰਜਾਬ ਪਿਆਰਿਆ ਚੌਹਾਂ ਸਾਹਿਬ ਜਗਿਆ ਚਾਰੀਆਂ ਮੁਕਤਿਆ ਹੱਠੀਆਂ ਜਪੀਆਂ ਤਪੀਆਂ ਜਿੰਨਾ ਨਾਮ ਜਪਿਆ ਵੱਢ ਛਕਿਆ ਦੇਖ ਚਲਾਈ ਤੇ ਗਵਾਹੀ ਦੇਖ ਕੇ ਅਲ ਦਿੱਖ ਕੀਤਾ ਜਨਾ ਪਿਆਰਿਆ ਸਚਿਆਰਿਆ ਨੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਇੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਖੇਤ ਸੀਸ ਦਿੱਤੇ ਬੰਦ ਬੰਦ ਕਟਾਇ ਕੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰੀਆਂ ਨਾਲ ਚਿਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਭਾਰਿਆ ਸਿੱਖੀ ਕੇਸਾ ਸੁਆਸਾ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਹੋ ਲੋ ਜੀ ਪੰਝਾ ਤਖਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 साहिब तहां तहांग फते श्रीसे जी, तहार तहार तर, श्री जी, जी बोल बाल बोलो जी गुरू सिखा नू सिखीदार केसदान रहंद दार, ਇਹ ਦੇਖਦਾਰ ਵੇ ਸਹਾਦਾਰ ਪ੍ਰੋਸਾਦਾਨ ਦੰਦਾ ਸਰਦਾਰ ਨਾਮਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਈਸ਼ਾਨ ਚੌਕਿਆ ਝੰਡੇ ਬੰਗੇ ਜੋ ਕੋ ਡੋਗਿਆ ਟੱਲ ਧਰਮ ਕਾ ਜੈਕਾਰ ਬੋਲੋ ਜੀ ਸਿੱਖਾਂ ਦਾ ਮਨ ਨੀਵਾਂ ਮੱਤ ਉੱਤੀ ਮੱਤ ਪਤ ਦਾ ਰੱਖ ਆਪ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜਿਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵੇ ਛੋੜਿਆ ਗਿਆ ਹੈ ਜੀ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲਦਾ ਦਾਨ ਖਾਲਸਾ ਜੀਉ ਬਖਸ਼ੇ ਹੈ ਮੇ ਮਾਨਿਆ ਬੇਮਾਨ ਮੇ ਤੜਿਆ ਦੇ ਤਾਨ ਮੇ ਉਟਿਆ ਦੀਓ ਓਟ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਹਰ ਜੂਰ ਅਰਦਾਸ ਬੇਲਤੀ ਜੋਦੜੀ ਹੈ ਸੱਚੇ ਪਾਤਸ਼ਾਹ ਜੀਓ ਚਾਰ ਪਹਿਰ ਰਹਿਣ ਆਪ ਜੀ ਦੇ ਬਾਣੇ ਅੰਦਰ ਸੁਖ ਆਨੰਦ ਨਾਲ ਬਤੀਤ ਹੋਈ ਹੈ ਪਾਤਸ਼ਾਹ ਜੀ ਚਾਰ ਪਹਿਰ ਦੇ ਆਇਆ ਆਪਣੇ ਬਾਣੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਾਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀ ਪਛਿੰਦ ਸਾਹਿਬ ਦੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗਾਂਝੇ ਸਾਹਿਬ ਦੀ ਵਿਖੇ ਪਾਵਨ ਦਰਵਾਜ਼ੇ ਅੰਦਰ ਸਤਗੁਰੂ ਜੀ ਆਪ ਜੀ ਦੇ ਸੁੰਦਰ ਸਿੰਘਾਸਨ ਤਿਆਰ ਹਨ ਕਰੋ ਕਿਰਪਾ ਸਿੰਘਾਸਨ 'ਤੇ ਪ੍ਰਕਾਸ਼ਮਾਨ ਹੋ ਕਰਕੇ ਸੰਗਤ ਨੂੰ ਖੁੱਲੇ ਦਰਸ਼ਨ ਦੀ ਦਾ ਪਾਵਨ ਇਲਾਹੀ ਫੁਰਮਾਨ ਬਖਸ਼ੇ ਕੇ ਪ੍ਰਾਰਥ ਕਰੋ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਪੱਲ ਫੁੱਲ ਤੇ ਢਾਵਾਂ ਸੇਵਾਵਾਂ ਦਰ ਪ੍ਰਵਾਨ ਕਰਨੀਆਂ ਆਪਣੇ ਦਰੋਂ ਕਰੋ ਸਿੱਖੀ ਸਦਕਾ ਤਰਸਾ ਨਾਮદાન ਬਖਸ਼ਣਾ ਸ਼ੋਭ ਪਾਵਨਾਵਾ ਗੁਰਮਤ ਅਨੁਸਾਰ ਪੂਰੀਆਂ ਕਰਨੀਆਂ ਕਰੋ ਕਿਰਪਾ ਆਪ ਜੀ ਦਾ ਪਾਵਨ ਸਰੂਪ ਸੁਖ ਅਸਨ ਸਥਾਨ ਤੇ ਪ੍ਰਕਾਸ਼ ਅਸਥਾਨ ਤੇ ਲਗਾਨੀ ਆਗਿਆ ਬਖਸ਼ੋ ਰਸਤੇ ਵਿੱਚ ਅੰਗ ਸੰਗ ਸਮਾਈ ਹੋਣਾ ਸੁਖ ਹੋਵੇ ਨਾਮ ਚੇਤੇ ਆਰੇ ਸਿੱਖ ਪਰਦੇ ਸੁਣਦੇ ਸਰਬਤ ਲਾਹੇਵੰਦ ਹੋਵਣ ਨਾਨਕ ਨਾਮ ਚੜਹੀ ਕੜਾ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ